ਨਗਰ ਬਿਲਗਾ ਵਿਖੇ ਮਨਾਇਆ ਜਾ ਰਿਹਾ ਤੀਆਂ ਦੇ ਤਿਉਹਾਰ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਕਿਸਾਨ ਬੂਟਾ ਸਿੰਘ ਵੱਲੋਂ ਸ਼ਾਮ ਨੂੰ ਆਪਣੀ ਟਰੈਕਟਰ ਟਰਾਲੀ ਲਗਾ ਕੇ ਤੀਆਂ ਰੋਕਣ ਦੀ ਕੋਸ਼ਿਸ਼ ਕੀਤੀ। ਕਿਸਾਨ ਵੱਲੋਂ ਟਰਾਲੀ ਨਾ ਪਰੇ ਕਰਨ ਤੇ ਬੀਬੀਆਂ ਵੱਲੋਂ ਤੀਆਂ ਵਾਲੇ ਚੌਂਕ ਵਿੱਚ ਧਰਨਾ ਲਗਾ ਕੇ ਰਸਤਾ ਜਾਮ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਮਾਮਲਾ ਵਿਗੜਦਾ ਦੇਖ ਥਾਣਾ ਬਿਲਗਾ ਮੁਖੀ ਯਾਦਵਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਪਹੁੰਚ ਗਏ ਅਤੇ ਸਥਿਤੀ ਨੂੰ ਕੰਟਰੋਲ ਵਿੱਚ ਕਰਦਿਆਂ ਟਰੈਕਟਰ ਟਰਾਲੀ ਨੂੰ ਉੱਥੋਂ ਹਟਾਇਆ ਗਿਆ। ਉਸ ਤੋਂ ਬਾਅਦ ਦੇਰ ਸ਼ਾਮ ਤੀਆਂ ਫਿਰ ਸ਼ੁਰੂ ਹੋ ਸਕੀਆਂ। ਇਸ ਮੌਕੇ ਤੇ ਥਾਣਾ ਮੁਖੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਜਗ੍ਹਾ ਦਾ ਪੰਚਾਇਤ ਅਤੇ ਬੂਟਾ ਸਿੰਘ ਵਿਚਕਾਰ ਝਗੜਾ ਚੱਲ ਰਿਹਾ ਹੈ ਅਤੇ ਦੋਵਾਂ ਹੀ ਪਾਰਟੀਆਂ ਵੱਲੋਂ ਸਟੇ ਲਿਆ ਹੋਇਆ ਹੈ। ਉਨ੍ਹਾਂ ਕਿਹਾ ਕਿ ਦੋਵਾਂ ਹੀ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਹੈ ਤਾਂ ਕਿ ਬੈਠ ਕੇ ਗੱਲਬਾਤ ਕਰਵਾਈ ਜਾ ਸਕੇ। ਇਸ ਮੌਕੇ ਤੇ ਪੰਜਾਬੀ ਵਿਰਸਾ ਬੀਬੀਆਂ ਦੀ ਪ੍ਰਧਾਨ ਸਤਵੀਰ ਕੌਰ ਨੇ ਦੱਸਿਆ ਕਿ ਅਸੀਂ ਕਰੀਬ ਤੀਹ ਸਾਲਾਂ ਤੋਂ ਇਹ ਤੀਆਂ ਦਾ ਤਿਉਹਾਰ ਇੱਥੇ ਹੀ ਮਨਾ ਰਹੀਆਂ ਹਨ ਅਤੇ ਬੂਟਾ ਸਿੰਘ ਵੱਲੋਂ ਮਾਲਕੀਅਤ ਹੋਣ ਦਾ ਦਾਅਵਾ ਕਰ ਰਿਹਾ ਹੈ। ਪ੍ਰਧਾਨ ਨੇ ਕਿਹਾ ਕਿ ਅਸੀਂ ਦੋ ਵਾਰ ਇਸ ਤੀਆਂ ਵਾਲੀ ਥਾਂ ਦਾ ਕੇਸ ਜਿੱਤ ਚੁੱਕੇ ਹਾਂ ਅਤੇ ਵਾਰ-ਵਾਰ ਬੂਟਾ ਸਿੰਘ ਸਾਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਗਲਤ ਸ਼ਬਦਾਵਲੀ ਵਰਤ ਰਿਹਾ ਹੈ। ਬਿਲਗਾ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਨਹੀਂ, ਲੰਘਣੀ ਨਹੀਂ ਕਾਂਗਰਸ ਆਪਣਾ ਮੰਗ।
ਮਜਬੂਰਨ ਬਣਦੀ ਕਾਨੂੰਨੀ, ਮੈਂ ਬਿਲਕੁਲ ਜੀ, ਇੱਕ ਬੰਦੇ ਵਾਸਤੇ ਇੰਨਾ ਨਿਊਸੈਂਸ ਕ੍ਰੀਏਟ ਨਹੀਂ ਹੋ ਸਕਦਾ। ਮੇਰੇ ਨਾਲ ਤੁਸੀਂ ਸਵੇਰੇ ਤੁਸੀਂ ਟੇਬਲ ਟਾਕ ਕਰੋ, ਫਿਰ ਆਪਾਂ ਅਗਲੀ ਗੱਲ ਕਰਾਂਗੇ। ਹਾਂ, ਫਿਰ ਨਾਲ ਸਵੇਰੇ ਟੇਬਲ ਟਾਕ ਕਰੋ, ਅਗਲੀ ਗੱਲ ਫਿਰ ਕਰਾਂਗੇ। ਪਹਿਲੇ ਟਰਾਲੀ ਤੇ ਟਰੈਕਟਰ ਇੱਥੋਂ ਹਟਾਓ, ਆਮ ਪਬਲਿਕ ਨੂੰ ਮੈਂ ਅਹ, ਵਿਸ਼ਵਾਸ 'ਚ ਲੈ ਸਕਾਂ। ਐਵੇਂ ਕੱਲ੍ਹ ਨੂੰ ਕੋਈ ਲਾ ਐਂਡ ਆਰਡਰ the problem ਆ ਗਈ, ਮੈਂ ਬਣਦੀ ਕਾਰਵਾਈ ਠੋਕ ਕੇ ਕਰਾਂਗਾ, ਮੈਂ ਸਾਰਿਆਂ ਸਾਹਮਣੇ ਕਹਿੰਦਾ।
ਸਹੀ ਗੱਲ ਹੈ ਜੀ, ਜੋ ਲਾਲ ਮੰਨਦਾ ਉਹ ਤਾਂ ਕਰਨੀ।
ਚਲੋ ਕਰਾਓ ਜੀ ਸਾਈਡ ਤੇ ਟਰੈਕਟਰ ਟਰਾਲੀ ਪਰੇ ਕਰਾਓ।
ਇਹ ਤੁਸੀਂ ਕੱਲ ਨੂੰ ਫਿਰ ਕੇਸ
ਕੱਲ ਮੇਰੇ ਕੋਲ ਆਓ ਤੁਸੀਂ ਦਸ ਵਜੇ, ਦਸ ਵਜੇ ਬਹਿ ਕੇ ਜਿਹੜੇ ਤ- ਇਹਨਾਂ ਦੇ ਪੰਜ ਬੰਦੇ ਲਿਆਓ, ਤੁਸੀਂ ਆਪਣੇ ਬੰਦੇ ਲਿਆਓ, ਆਪਾਂ ਬਹਿ ਕੇ ਟੇਬਲ ਟਾਕ ਕਰਦੇ ਆਂ, ਹਨਾ, ਜੋ ਸੱਚ ਉਹ ਕਰਦੇ ਆਂ। ਚਲੋ ਲਾ ਲਿਓ ਜੀ ਗੱਲ ਟਰਾਲੀ ਲੱਗੀ ਜਾਂਦੇ ਤਾਂ ਲਾ ਲਿਓ ਜੀ।
ਪਿੱਛੇ ਨੂੰ ਆ ਜਾਓ।
ਰਾਹ ਛੱਡ ਦਿਓ ਤੇ ਸਾਈਡ ਤੇ। ਟਰੈਕਟਰ ਹਟ ਗਿਆ ਜੀ, ਬਾਕੀ ਆਪਾਂ ਟਰੈਕਟਰ ਹਟ ਹਟ ਗਿਆ, ਹਟ ਗਿਆ, ਮੈਂ ਯਕੀਨ ਦਵਾਨਾ ਤੁਹਾਨੂੰ, ਟਰੈਕਟਰ ਹਟ ਗਿਆ। ਬਾਕੀ ਤੁਸੀਂ ਸਵੇਰੇ ਆਪਣੀ ਪੰਜ ਮੈਂਬਰੀ ਜਿਹੜੀ ਕਮੇਟੀ ਤਿਆਰ ਕਰ ਦਿਓ, ਮੇਰੇ ਕੋਲ ਥਾਣੇ ਦਸ ਵਜੇ ਭੇਜ ਦਿਓ। ਉਹਨਾਂ ਨੂੰ ਵੀ ਮੈਂ ਕਿਹਾ ਕਿ ਤੁਸੀਂ ਸਵੇਰੇ ਦਸ ਵਜੇ ਮੇਰੇ ਕੋਲ ਆ ਜਾਓ।
ਸਰ ਜੀ, ਸਵੇਰੇ ਨਾ ਉਹ ਇੱਟਾਂ ਖਿਲਾਰ ਕੇ ਗਿਆ, ਹੁਣ ਉਹ ਚੱਕਣ ਲੱਗੇ, ਸਫਾਈ ਕਰਨ ਲੱਗੇ ਆ।
ਕੋਈ ਨਹੀਂ, ਕਰਾ ਦਿਓ ਯਾਰ, ਇੱਕ ਇੱਕ ਇੱਟ ਆਉਣੀ ਸਾਰਿਆਂ ਨੂੰ। ਆ ਪਹਿਲਾਂ ਠੀਕ ਹੈ ਨਾ, ਦਸ ਵਜੇ ਆਪਾਂ ਸਵੇਰੇ ਮਿਲਦੇ ਹਾਂ, ਤੁਸੀਂ ਪੰਜ ਬੰਦੇ
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ। ਕਰ ਦਿਓ, ਕਰ ਦਿਓ, ਕਰ ਦਿਓ। ਰਵਿਦਾਸ ਮਹਾਰਾਜ ਕੀ ਜੈ। ਅਮਰ ਹੈ।
ਅੱਜ ਇੱਥੇ ਕੀ ਹੋਇਆ ਜੀ ਜਿਹੜਾ ਇੰਨਾ ਪੁਲਿਸ ਵਾਈ ਆਈ ਹੈ?
ਹਾਂਜੀ ਭਾਜੀ, ਅਸੀਂ ਤਕਰੀਬਨ ਗਿਆਰਾਂ ਤਰੀਕ ਤੋਂ ਸਾਡੀਆਂ ਤੀਆਂ ਸਟਾਰਟ ਆ, ਤਾਂ ਉਦਣ ਵੀ ਜਦੋਂ ਆਏ ਸੀ ਤਾਂ ਇੱਥੇ ਇੱਟਾਂ ਰੋੜੇ ਬਹੁਤ ਪਏ ਸੀ। ਜਿਨ੍ਹਾਂ ਦੇ ਪਏ ਸੀ, ਉਹ ਜਦੋਂ ਚੱਕਣ ਲੱਗੇ, ਇਹਨੇ ਉਹਨਾਂ ਨੂੰ ਗਾਲਾਂ ਇੰਨੀਆਂ ਗੰਦੀਆਂ ਕੱਢੀਆਂ ਕਿ ਮੈਂ ਬੋਲ ਕੇ ਦੱਸ ਨਹੀਂ ਸਕਦੀ ਇਸ ਟਾਈਮ।
ਕਿਹਨੇ ਕੱਢੀਆਂ ਗਾਲਾਂ?
ਬੂਟਾ ਸਿੰਘ ਨੇ, ਹਨਾ। ਇਹ ਕਹਿੰਦਾ, ਉਹ ਕਹਿੰਦੇ ਟੀਆਂ ਵਾਲਾ ਚੌਂਕ ਆ ਵੀ ਕੂੜਾ ਅਸੀਂ ਸਿੱਟਿਆ ਸੀ, ਚੱਕ ਲਾਂਗੇ। ਕਹਿੰਦਾ ਜਦੋਂ ਆਏ ਸੀ ਪਹਿਲਾਂ ਕੀ ਕਾਨੇ ਨੂੰ ਸੱਟ ਕੇ ਗਏ ਸੀ? ਜਾਣੀ ਇਦਾਂ ਦੀਆਂ ਗੰਦੀਆਂ ਗਾਲਾਂ ਇਹਨੇ ਕੱਢੀਆਂ, ਪਰ ਉਹ ਇਹਦੇ ਮੂਹਰੇ ਹੱਥ ਜੋੜਦੀ ਰਹੀ। ਉਹ ਕਹਿੰਦੀ, ਚਾਚਾ ਜੀ ਤੁਸੀਂ ਮਾਪਾ ਆ ਸਾਡਾ, ਇਦਾਂ ਨਾ ਬੋਲੋ। ਚੱਲ ਉਦਣ ਅਸੀਂ ਕੁਛ ਨਹੀਂ ਕਿਹਾ। ਅਸੀਂ ਸ਼ਾਮ ਨੂੰ ਆ ਕੇ ਤੀਆਂ ਲਾਈਆਂ। ਇਹ ਜਿਉਂ ਕੋਠੇ ਤੇ ਛੇ ਵਜੇ ਦਾ ਖੜਾ, ਸਾਢੇ ਅੱਠ ਵਜੇ ਤੇ ਖੜਾ ਰਿਹਾ, ਫਿਲਮ ਬਣਾਉਂਦਾ ਰਿਹਾ। ਤਾਂ ਉਹ ਅਸੀਂ ਵੀ ਫੇਰ ਵੀ ਕੁਛ ਨਹੀਂ ਕਿਹਾ, ਅਸੀਂ ਲੱਗ ਪਈਆਂ।
ਪਹਿਲਾਂ ਵੀ ਇੱਥੇ ਤੀਆਂ ਲੱਗਦੀਆਂ?
ਹਾਂਜੀ ਜੀ, ਤੀਆਂ ਤਾਂ ਪਤਾ ਨਹੀਂ ਸੌ ਸਾਲ ਪੁਰਾਣੀਆਂ ਲੱਗਦੀਆਂ ਕਿ ਕਿੰਨੀਆਂ, ਹਨਾ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ।
ਅੱਜ ਕੀ ਘਟਨਾ ਹੋਈ? ਅੱਜ ਧਰਨਾ ਕਾਹਤੋਂ ਲਾਇਆ ਤੁਸੀਂ?
ਅੱਜ ਜਦੋਂ ਅਸੀਂ ਗਏ ਸੀ ਕਿਤੇ, ਅਸੀਂ ਵਾਪਸੀ ਆਏ ਤਾਂ ਇਹਨਾਂ ਨੇ ਤੀਆਂ ਵਾਲੇ ਚੌਕ ਦੇ ਵਿੱਚ ਟਰਾਲੀ ਟਰੈਕਟਰ ਲਾਤਾ, ਹਨਾ। ਜਦੋਂ ਅਸੀਂ ਬੀਬੀਆਂ ਇਕੱਠੀਆਂ ਹੋਣ ਲੱਗੀਆਂ, ਹੁਣ ਕਈ ਤਾਂ ਡਰਦੀਆਂ ਆਈਆਂ ਹੀ ਨਹੀਂ, ਅਸੀਂ ਤਾਂ ਇੱਥੇ ਬਹਿ ਗਏ ਆ ਕੇ, ਤਾਂ ਇਹ ਆਪ ਫੇਰ ਚਲਾ ਗਿਆ। ਤਾਂ ਕਹਿੰਦੇ ਇੱਥੇ ਤੀਆਂ ਨਹੀਂ ਲਾਉਣ ਦੇਣੀਆਂ ਤੇ ਕਹਿੰਦੇ
ਤੁਸੀਂ ਇਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਹਾ ਨਹੀਂ ਇਹਨੂੰ ਵੀ ਤੁਸੀਂ
ਉਹ ਚਲਾ ਗਿਆ ਨਾ, ਹੈ ਨਹੀਂ ਸੀ ਕੋਈ ਵੀ ਉਦੋਂ ਜ਼ਿਆਦਾ। ਤਾਂ ਜਦੋਂ ਚਲਾ ਗਿਆ, ਕਹਿੰਦਾ ਚੂੜੀਆਂ ਚਮਾਰੀਆਂ ਆ ਕੇ ਇੱਥੇ, ਕਹਿੰਦਾ ਕੰਜਰ ਘਾਟ ਕਰਦੀਆਂ, ਕਹਿੰਦਾ ਨਾਚ ਕਰਦੀਆਂ। ਇਹਨਾਂ ਨੂੰ ਕਹਿੰਦਾ ਸ਼ਰਮ ਨਹੀਂ ਆਉਂਦੀ ਬੰਦਿਆਂ ਨੂੰ, ਇਹਨਾਂ ਦੀਆਂ ਜਨਾਨੀਆਂ ਆ ਕੇ ਨੱਚਦੀਆਂ, ਲੋਕੀ ਦੇਖਦੇ ਆ।
ਤਾਂ ਇਹ ਹੁਣ ਚਲੋ ਇਹ ਤਾਂ ਸਦੀਆਂ ਤੋਂ ਚੱਲੀ ਆਉਂਦਾ ਹੈ ਹਨਾ, ਇਹ ਸੱਭਿਆਚਾਰ ਪ੍ਰੋਗਰਾਮ ਚੱਲਦਾ। ਜੇ ਤਾਂ ਕੋਈ ਅਸੀਂ ਗਲਤ ਬੋਲਦੇ ਆ ਫਿਰ ਸਾਨੂੰ ਅਗਲਾ ਕਵੇ। ਤੁਸੀਂ ਸਾਰੇ ਸੁਣਦੇ ਹੀ ਆ, ਸਾਰੀ ਦੁਨੀਆ ਪਬਲਿਕ ਸੁਣਦੀ ਹੈ ਇਹ ਗੱਲਾਂ ਤਾਂ। ਤਾਂ ਮੁੜ ਕੇ ਫਿਰ ਹੁਣ ਇਹ ਖਲਾਰਾ ਤਾਂ ਪੈਣਾ ਸੀ, ਅਸੀਂ ਫਿਰ ਧਰਨਾ ਲਾ ਲਿਆ ਇੱਥੇ ਹਨਾ।
ਅੱਛਾ, ਇਹਦੇ 'ਚ ਪ੍ਰਸ਼ਾਸਨ ਦਾ ਕੀ ਰੋਲ ਰਿਹਾ ਤੁਹਾਡੇ?
ਪ੍ਰਸ਼ਾਸਨ ਨੂੰ ਅਸੀਂ ਫੋਨ ਤਾਂ ਕੀਤਾ ਸੀ ਪਹਿਲਾਂ ਵੀ ਕਰਵਾਇਆ, ਉਹ ਆਏ ਨਹੀਂ। ਫਿਰ ਅਸੀਂ ਇੱਕ ਸੌ ਬਾਰਾਂ ਤੇ ਕਰ ਦਿੱਤਾ ਫੋਨ। ਅਸੀਂ ਕਿਹਾ ਸਾਡੀ ਆਹ ਪ੍ਰੋਬਲਮ ਆ, ਵੀ ਉਹ ਕਹਿੰਦਾ ਨਹੀਂ ਲਾਉਣ ਦੇਣੀਆਂ ਤੀਆਂ। ਸਵੇਰੇ ਵੀ ਪਹਿਲਾਂ ਇੱਟਾਂ ਰੋੜੇ ਖਿਲਾਰ ਕੇ ਗਿਆ ਇੱਥੇ, ਤਾਂ ਅਸੀਂ ਤਾਂ ਉਦੋਂ ਕੁਛ ਨਹੀਂ ਕਿਹਾ। ਤਾਂ ਹੁਣ ਸ਼ਾਮੀ ਉਹ ਟਰਾਲੀ ਲਾਤੀ, ਫਿਰ ਸਾਰੇ ਇਕੱਠੇ ਹੋ ਗਏ।
ਉਹ ਕੱਲ ਉਹ ਕੱਲ ਨਹੀਂ ਰੋਕਦਾ, ਉਹ ਕੱਲ ਨਹੀਂ ਰੋਕਦਾ ਉਹ।
ਉਹ ਕਹਿੰਦਾ ਮੇਰਾ ਥਾਂ ਆ ਇੱਥੇ। ਅਸੀਂ ਉਦਣ ਵੀ ਜਦੋਂ ਕਹਿੰਦੇ ਤੀਆਂ ਵਾਲਾ ਚੌਂਕ ਹੈ, ਕਹਿੰਦੇ ਕੋਈ ਤੀਆਂ ਵਾਲਾ ਚੌਂਕ ਨਹੀਂ ਹੈ, ਮੇਰਾ ਥਾਂ ਆ, ਕੋਈ ਸਾਲਾ ਨਹੀਂ ਲੱਗਦਾ ਕਹਿੰਦਾ ਇੱਥੇ। ਤਾਂ ਇਹ ਹਰੀਓਮ ਬ੍ਰਹਮੇ ਪਾਲ ਹੋਣੀ, ਸਾਡੇ ਪਾਲ ਚੌਂਕੀਦਾਰ ਪੂਰੇ ਹੋ ਗਏ। ਇਹਨਾਂ ਨੂੰ ਦੋ ਵਾਰੀ ਕੇਸ ਜਿੱਤਿਆ ਆ, ਤੀਜੀ ਵਾਰੀ ਕੇਸ ਫੇਲ ਆਇਆ। ਪਿਛਲੇ ਸਾਲ ਵੀ ਅਸੀਂ ਮਿੱਟੀ ਘੱਟਾ ਪਿਆ ਸੀ, ਮੈਂ ਵਿਛਾਉਣ ਲੱਗ ਪਈ।
ਨਹੀਂ, ਇਹ ਚੌਂਕ ਵਾਲਾ ਕੇਸ ਜਿੱਤਿਆ ਆ।
ਹਾਂਜੀ,
ਇਹ ਲਾਲ ਲੀਕ ਦੇ ਅੰਦਰ ਆ।
ਇਹ ਲਾਲ ਲੀਕ ਦੇ ਅੰਦਰ ਆ ਸਾਰੇ। ਇਹ ਕਹਿੰਦੇ ਇਹਦਾ ਲਿਖਤੀ ਨਾਂ ਹੈ ਨਹੀਂ ਕੋਈ ਵੀ ਇਹਦਾ।
ਠੀਕ ਹੈ ਜੀ।
ਹਾਂ, ਜੇ ਤਾਂ ਹੈਗਾ ਤਾਂ ਚਲੋ ਆਪਾਂ ਫਿਰ ਸਹਿਮਤ ਆ ਉਹਦੇ ਨਾਲ, ਫਿਰ ਤਾਂ ਸਾਰੇ ਪਿੰਡ ਹੀ ਸਹਿਮਤ ਆ ਹਨਾ। ਅਸੀਂ ਦੇਖੋ ਇੱਥੇ ਕੋਈ ਮੰਜਾ ਨਹੀਂ ਡਾਉਣਾ, ਅਸੀਂ ਕੋਈ ਇੱਥੇ ਰਹਿਣਾ ਨਹੀਂ, ਸਿਰਫ ਦਸਾਂ ਦਿਨਾਂ ਦਾ ਇਹ ਪ੍ਰੋਗਰਾਮ ਹੁੰਦਾ ਸਾਡਾ। ਅਸੀਂ ਤਾਂ ਕੁਛ ਨਹੀਂ ਕਹਿੰਦੇ ਕਿਸੇ ਨੂੰ, ਜਿਹਦਾ ਦਿਲ ਕਰਦਾ ਆ ਜਾਵੇ, ਇੰਜੋਏ ਕਰੇ ਹਨਾ, ਇਹ ਉਹਨਾਂ ਦਾ ਮਸਲਾ। ਪਰ ਇਦਾਂ ਹੈ ਵੀ ਸਾਨੂੰ ਗਲਤ ਨਾ ਬੋਲੇ। ਜਿਹੜਾ ਕਹਿੰਦਾ ਚਮਾਰੀਆਂ ਚੂੜੀਆਂ ਆ ਕੇ ਗੰਦ ਪਾਉਂਦੀਆਂ, ਇੱਥੇ ਆਹ ਕਰਦੀਆਂ ਨੰਗਾ ਨਾਚ, ਪਰ ਇਹ ਉਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ, ਇਹ ਕਿਉਂ ਬੋਲਦਾ ਏਦਾਂ ਹਨਾ।
ਚਲੋ, ਉਹਨਾਂ ਨੇ ਹੁਣ ਕੱਲ ਦਾ ਟਾਈਮ ਦਿੱਤਾ ਆ ਵੀ ਥਾਣੇ ਦਸ ਵਜੇ ਦਾ, ਪੰਜ ਜਣੇ ਤੁਹਾਡੇ ਇੱਧਰਲੇ, ਪੰਜ ਜਣੇ ਉਹ ਮੋਹਰਲੇ ਜਾ ਕੇ ਉੱਥੇ ਇਕੱਠੇ ਕਹਿੰਦੇ ਟੇਬਲ ਤੇ ਬਹਿ ਕੇ ਕਰਨੀ।
ਹਾਂਜੀ ਹਾਂਜੀ, ਠੀਕ ਆ ਜੀ। ਸਾਡੇ ਆ ਮੈਂਬਰ ਹੈਗੇ ਆ, ਪੰਜ ਜਣੇ ਜਾਣਗੇ।
ਠੀਕ ਹੈ,
ਸਾਡੀ ਪੰਦਰਾਂ ਮੈਂਬਰਾਂ ਦੀ ਕਮੇਟੀ ਬਣੀ ਆ ਤੀਆਂ ਵਾਲੀ, ਉਹਨਾਂ ਵਿੱਚੋਂ ਇੱਕ ਜਾਊ, ਦੋ ਜਾਊ, ਬਾਕੀ ਇਹ ਮੈਂਬਰ ਹੈਗੇ ਆ, ਕੋਈ ਗੱਲ ਨਹੀਂ ਹਨਾ। ਰਜਿਸਟਰਡ ਹੋਈ ਆ ਕਮੇਟੀ ਆਪਣੀ।
ਠੀਕ ਹੈ,
ਬਾਕੀ ਅਸੀਂ ਤੁਹਾਡਾ ਧੰਨਵਾਦ ਕਰਾਂਗੇ, ਜੇ ਤੁਸੀਂ ਸਾਡੇ ਨਾਲ ਸਹਿਯੋਗ ਕਰੋਗੇ ਤਾਂ ਇਹ ਆਪਾਂ ਤੁਹਾਡੇ ਨਾਲ ਵੀ ਸਹਿਯੋਗ ਕਰਾਂਗੇ ਹਨਾ।
ਠੀਕ ਹੈ,
ਨਿਸ਼ਾਨ ਸਾਹਿਬ ਦੇਖ ਲਓ ਲੱਗਾ, ਤੁਸੀਂ ਹਰੇਕ ਸਾਲ ਆਉਂਦੇ ਆ। ਤੀਹ ਸਾਲ ਮੈਨੂੰ ਹੋ ਗਿਆ ਜੀ ਇਹਨਾਂ ਨੂੰ ਤੀਆਂ ਲਾਉਂਦਿਆਂ ਨੂੰ। ਸਾਡੀਆਂ ਸੱਸਾਂ ਲਾਉਂਦੀਆਂ ਸੀ ਪਹਿਲਾਂ, ਉਹਨਾਂ ਦੀਆਂ ਸੱਸਾਂ, ਇਹ ਤੁਸੀਂ ਆਪੇ ਹਿਸਾਬ ਲਾ ਲਓ ਹਨਾ। ਇਹ ਸਾਡੇ ਆਉਣ ਤੋਂ ਤਾਂ ਕਿਤੇ। ਨਾਲੇ ਇਹ ਦੇਖੋ, ਇਹ ਅੱਜ ਕਹਿੰਦਾ ਤੀਆਂ ਵਾਲਾ ਚੌਂਕ ਨਹੀਂ, ਅਕਸਰ ਇੱਥੇ ਜੰਮਿਆ ਪਲਿਆ ਇਹ ਹਨਾ, ਇੱਥੇ ਸਿਆਣਾ ਹੋਇਆ, ਇਹਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਇਸ ਗੱਲ ਦਾ। ਇਹ 'ਚ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਆਪਾਂ ਨੂੰ ਕਿਸੇ ਨੂੰ ਹਨਾ ਹਨਾ। ਹਾਂਜੀ, ਬਸ ਠੀਕ ਆ। ਬਸ ਸਾਡੀ ਤਾਂ ਇਹੋ ਹੀ ਮੰਗ ਆ ਵੀ ਸਾਡਾ ਇਨਸਾਫ ਹੋਣਾ ਚਾਹੀਦਾ ਆ। ਇਹ ਚੌਂਕ ਆ, ਹਰ ਕੋਈ ਵਰਤੇ, ਪਰ ਗੰਦ ਨਾ ਪਾਵੇ, ਹਾਂ, ਖਲਾਰਾ ਨਾ ਪਾਵੇ।
ਠੀਕ
ਹਰ ਕੋਈ ਵਰਤੇ, ਉਹ ਵੀ ਵਰਤੇ, ਅਸੀਂ ਵੀ ਵਰਤਾਂਗੇ, ਸਾਂਝਾ ਆ। ਆਪਾਂ ਇਹ ਨਹੀਂ ਕਹਿੰਦੇ ਵੀ ਸਾਡਾ ਇਕੱਲਿਆਂ ਦਾ, ਇਹ ਸਾਂਝਾ ਆ, ਵਰਤ ਸਕਦੇ ਆ ਹਨਾ।
ਨਾ ਜੀ। ਨਹੀਂ, ਇੱਕ ਛੋਟਾ ਜਿਹਾ ਇੱਕ ਇਸ਼ੂ ਹੀ ਕਿ ਉਹ ਜਿਹੜੀ ਲੈਂਡ ਹੈ ਜਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਉਹਾਰ ਪਿੰਡ ਵੱਲੋਂ ਮਨਾਇਆ ਜਾਂਦਾ, ਇਸ ਦਸ ਬਾਰਾਂ ਦਿਨ ਲਈ ਤਿਉਹਾਰ ਮਨਾਇਆ ਜਾਂਦਾ। ਇਸ ਜ਼ਮੀਨ ਦੇ ਉੱਤੇ ਇੱਕ ਬੂਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋਈ ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਇਹਦੇ ਉੱਤੇ ਸਟੇ ਲਿਆ ਗਿਆ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ। ਪਰ ਆਸ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ ਇੱਕ ਸੌ ਬਾਰਾਂ ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ ਦਸ ਵਜੇ ਦਾ ਟਾਈਮ ਰੱਖਿਆ ਦੋਨਾਂ ਪਾਰਟੀਆਂ ਦੇ ਵਿੱਚ ਬਿਠਾ ਕੇ।
ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ ਜਾਏਗਾ। Thank you.